ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਬਣਾਉਣਾ ਕੋਈ ਸ਼ੌਂਕ ਨਹੀਂ, ਇਹ ਮਜਬੂਰੀ ਬਣੀ ਹੋਈ ਹੈ, ਇੱਕ ਹਮਦਰਦੀ ਹੈ ਕਿਸਾਨ ਨਾਲ। ਆਪਾਂ ਅੱਜ ਖੜੇ ਹਾਂ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ, ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਿਹੜਾ ਪਿੰਡ ਆ?
ਪਿੰਡ ਮੰਡੀ ਕਲਾਂ ਜੀ।
ਮੰਡੀ ਕਲਾਂ ਬਠਿੰਡਾ, ਰਾਮਪੁਰੇ ਫੂਲ ਦੇ ਲਾਗੇ।
ਰਾਮਪੁਰੇ ਫੂਲ ਦੇ ਲਾਗੇ ਜੀ।
ਤੇ ਕੀ ਨਾਮ ਆ ਆਪਣਾ?
ਅਮਰ ਸਿੰਘ ਜੀ।
ਅਮਰ ਸਿੰਘ ਨਾਮ ਹੈ। ਤੇ ਕੀ ਮਜਬੂਰੀ ਪੈ ਗਈ ਵੀ ਜਿਹੜੀ ਆ ਕਣਕ ਆ ਜਿਹੜੀ
ਮਜਬੂਰੀ ਕਣਕ ਸੁੰਡ ਵਾਲਾ ਜੀ।
ਸੁੰਡ ਵਾਲਾ।
ਹਾਂ ਜੀ।
ਤੇ ਜਿਵੇਂ ਦੇਖਿਆ ਗਿਆ ਕਿ ਮਹਿਕਮੇ ਵਾਲੇ ਕਹਿ ਜਾਂਦੇ ਆ ਵੀ ਕੋਈ ਦਵਾਈ ਛਿੜਕ ਕੇ ਕੋਈ ਇਲਾਜ ਹੋਇਆ ਇਹਦਾ, ਕਿ ਹੋਇਆ ਨਹੀਂ?
ਨਾ, ਕੋਈ ਨਹੀਂ ਜੀ। ਪਹਿਲਾਂ ਇੱਕ ਦਵਾਈ ਵੀ ਲੱਗੀ ਸੀ, ਕਲੋਰੋ ਲਾ ਕੇ ਬੀਜੀ ਸੀਗੀ।
ਹਾਂਜੀ।
ਇੱਕ ਦਵਾਈ ਉੱਤੇ ਵੀ ਛਿੜਕ ਕੇ ਦੇਖ ਲਈ।
ਹਾਂਜੀ।
ਕਣਕ ਹਲੇ ਰਮਾਉਣ ਨੂੰ ਕਹਿੰਦੇ ਸੀ ਵਿੱਚ ਸਿੱਟੋ, ਰਮਾਉਣ ਵੇਲੇ ਛੋਟੀ ਸੀ ਕਣਕ, 10-12 ਦਿਨਾਂ ਦੀ ਸੀ।
ਹਾਂਜੀ।
ਸੁੰਡ ਬਾਹਲਾ ਗਾ।
ਹਾਂ।
ਵਿੱਚ ਵਿੱਚ ਦੌਗਿਆਂ ਜੀ ਤਾਂ ਸਾਰੀਆਂ ਹੀ ਦੌਗੀਆਂ ਖਾ ਲਈਆਂ ਜਮਾਂ।
ਹਾਂ, ਉਹ ਤਾਂ ਦੇਖੀਆਂ ਅਸੀਂ ਬਹੁਤ ਜਾ ਕੇ, ਲਗਭਗ ਖਤਮ ਹੀ ਸੀ।
ਹਾਂ। ਤੇ ਊਂ ਹੈਗਾ ਆਮ ਵੀ ਬਹੁਤ ਆਏ, ਕੋਈ ਹੈ ਨਹੀਂ, ਜਿਵੇਂ 5-10 ਬੂਟੇ ਮਗਰ 10 ਬੂਟੇ ਪੱਟਦੇ ਆ, 7-8 ਚੋਂ ਥਿਆਈ ਜਾਂਦਾ।
ਠੀਕ ਹੈ।
ਤੇ ਊਂ ਦੌਗਿਆਂ ਦੌਗਿਆਂ ਦਾ ਜਮਾਂ ਹੀ ਵਿਹਲਾ ਕਰਤਾ।
ਤੇ ਹੁਣ ਕੀ ਕਹਿੰਦੇ ਹੋ ਵੀ ਇਹ ਸੁਪਰ ਸੀਡਰ?
ਤੇ ਵਿੱਚ ਕਹਿੰਦੇ ਸੀਗੇ ਵੀ ਪਾਣੀ ਲਾ ਕੇ ਸਪਰੇਅ ਸਿੱਟੋ, ਪਾਣੀ ਲਾ ਕੇ ਤਾਂ ਫਿਰ ਹੁਣ 10 ਦਿਨਾਂ ਦੀ ਤਾਂ ਕਣਕ ਆ, ਇਹ ਕੀ ਹੋਊਗੀ ਫਿਰ?
ਠੀਕ ਹੈ।
ਪਾਣੀ ਲਾ ਕੇ ਵੀ ਕੋਈ ਰੋਕਥਾਮ ਨਹੀਂ। ਵਿੱਚ ਪਾਣੀ ਲਾ ਕੇ ਵੀ ਛਿੱਟਿਆ ਲੋਕਾਂ ਨੇ, ਉਹਨਾਂ ਦੇ ਵੀ ਕੋਈ ਰੋਕਥਾਮ ਨਹੀਂ, ਉਹਨਾਂ ਨੇ ਫਿਰ ਉੱਤੇ ਛਿੜਕੀ ਆ।
ਹਾਂ।
ਪਾਣੀ ਲਾ ਕੇ ਵੀ ਛਿੱਟ ਕੇ ਦੇਖ ਲਿਆ ਉਹਨਾਂ ਨੇ, ਉੱਤੇ ਲਾ ਕੇ ਉੱਤੇ ਵੀ ਛਿੜਕ ਕੇ ਦੇਖ ਲਈ।
ਹਾਂ।
ਉਹਨਾਂ ਦੇ ਵੀ ਨਹੀਂ ਕੋਈ ਟਿਕਿਆ ਹੋਇਆ, ਉਵੇਂ ਹੀ ਫਿਰਦਾ ਸੁੰਡ।
ਕਿਵੇਂ?
ਫਿਰ ਅਸੀਂ ਫਿਰ ਹੁਣ ਇਹੀ ਮੰਨਿਆ ਵੀ ਕੇਰਾਂ ਵਾਹ ਕੇ ਉਹ ਕਰੋ, ਫਿਰ ਇਹਦੇ ਨਾਲ ਕੋਈ ਉਹ ਨਹੀਂ ਗਾ।
ਤੇ ਹੁਣ ਮਤਲਬ ਲੋਕਾਂ ਦੀ ਕਣਕ ਦਾ ਦੂਜਾ ਦੂਜਾ ਪਾਣੀ ਲੱਗੀ ਜਾਂਦਾ ਵੀ ਇੰਨੀ ਜ਼ਿਆਦਾ ਪਛੇਤੀ ਹੋ ਜੂ, ਇਹ ਤਾਂ ਬਹੁਤ ਵੱਡਾ ਨੁਕਸਾਨ ਆ ਨਾ ਇੱਕ ਜ਼ਿਮੀਂਦਾਰ ਦਾ।
ਨੁਕਸਾਨ ਤਾਂ ਹੈਗਾ, ਫਿਰ ਹੁਣ ਜਦੋਂ ਮਹਿਕਮੇ ਵਾਲਿਆਂ ਨੇ ਅੱਗ ਨਹੀਂ ਲਾਉਣ ਦਿੱਤੀ, ਅਸੀਂ ਤਾਂ ਸੜਕ 'ਤੇ ਵਾਹਣਾ ਸਾਡੇ ਕੋਲੇ ਤਾਂ ਇੱਥੇ ਖੜ੍ਹੇ ਹੀ ਰਹਿੰਦੇ ਸੀ।
ਅੱਛਾ।
ਅਸੀਂ ਕੱਲੀਆਂ ਵੀ ਲੈਣਾ ਜੀਆਂ ਮਚਾ ਕੇ ਚੱਲ ਸੁਪਰ ਸੀਡਰ ਨਾਲ ਬੀਜਾਂਗੇ, ਸਾਨੂੰ ਲੈਣਾ ਨੂੰ ਅੱਗ ਵੀ ਮਸਾਂ ਅਸੀਂ ਲਾਈ ਆ 4 ਵਜੇ, ਉਹ ਵੀ ਮੱਚੀ ਨਹੀਂ ਉਨੀ ਚੱਜ ਨਾਲ।
ਅੱਛਾ।
ਫਿਰ ਸਾਡਾ ਇੱਥੇ ਦਾ 5-10 ਦਿਨ ਐਂ ਕਰੀ ਗਏ, ਅਸੀਂ ਆਖਿਆ ਚੱਲ ਉਹ ਕਰਦੇ ਹਾਂ ਵੀ ਲੈਣਾ ਮਚਾ ਕੇ ਬੀਜ ਲਾਂਗੇ, ਸਾਡਾ ਵਾਹਣ ਖੁਸ਼ਕ ਹੋ ਗਿਆ।
ਅੱਛਾ।
ਫਿਰ ਅਸੀਂ ਰੌਣੀ ਕਰੀ ਉਵੇਂ ਲੈਣਾ ਮਚਾ ਕੇ ਵੇਲੇ ਕੁਵੇਲੇ।
ਅੱਛਾ।
ਫਿਰ ਸਾਨੂੰ ਰੌਣੀ ਕਰਨੀ ਪੈ ਗਈ ਜਦੋਂ ਮਗਰੋਂ ਖੁਸ਼ਕ ਹੋ ਗਿਆ ਵਾਹਣ।
ਠੀਕ ਹੈ।
ਫਿਰ ਹੁਣ ਰੌਣੀ ਕਰਕੇ ਬੀਜੀ ਸੀ, ਹੁਣ 10 ਦਿਨ ਹੋਏ ਆ ਹਲੇ ਸਾਡਾ ਇਹੀ 25, 26, 27 ਤਰੀਕ ਦੀ ਕਣਕ ਬੀਜੀ ਆ ਇਹ।
ਠੀਕ ਹੈ।
ਹੁਣ ਸੁੰਡ ਪੈ ਗਿਆ ਇਹਦੇ 'ਚ, ਫਿਰ ਹੁਣ ਉਹ ਆ ਸਾਰਾ ਖਤਮ ਕਰੀ ਜਾਂਦਾ ਦੌਗੀਆਂ।
ਠੀਕ ਹੈ। ਅੱਗੇ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਸੀ, ਜਦੋਂ ਝੋਨੇ ਦੀ ਪਰਾਲੀ ਨੂੰ ਜ਼ਿਮੀਂਦਾਰ ਅੱਗ ਲਾਉਂਦਾ ਸੀ, ਉਦੋਂ ਤਾਂ ਉਹਨਾਂ ਦਾ ਸੈਟੇਲਾਈਟ ਆ ਜਾਂਦਾ ਸੀ, ਕਿਤੇ ਲਾਲ ਬੱਤੀ ਵਾਲੀ ਗੱਡੀ ਆ ਜਾਂਦੀ ਸੀ।
ਐਂ ਕਰਕੇ ਹੁਣ ਫਿਰ ਮਜਬੂਰੀ ਨਾਲ।
ਹੁਣ ਕੋਈ ਮਹਿਕਮੇ ਵਾਲਾ ਪਹੁੰਚਿਆ?
ਕੋਈ ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਇੱਥੇ, ਕੋਈ ਮਹਿਕਮੇ ਵਾਲਾ ਨਹੀਂ ਆਇਆ ਜੀ।
ਅੱਛਾ।
ਫੋਨ ਵੀ ਕਰਿਆ ਸੀ ਇੱਕ ਦੋ ਨੂੰ, ਬਸ ਕਹਿੰਦੇ ਇਹ ਤਾਂ ਆਈ ਆ ਜੀ, ਤੁਸੀਂ ਐਂ ਦਵਾਈ ਛੱਡ ਦਿਓ, ਐਂ ਉੱਥੇ ਬੈਠੇ ਕਹੀ ਜਾਂਦੇ ਆ।
ਅੱਛਾ।
ਕੋਈ ਨਹੀਂ ਕਿਸੇ ਨੇ ਉਹ ਕਰਿਆ ਜੀ।
ਤੇ ਆਹ ਬਾਈ ਤੁਹਾਡੇ ਨਾਲ ਕੰਮ ਕਰਦਾ?
ਹਾਂ।
ਜੇ ਕੋਈ ਦਵਾਈ ਦਵੂਈ ਕਰਕੇ ਇਹਦਾ ਇਲਾਜ ਹੋ ਜਾਂਦਾ ਯਾਰ?
ਨਹੀਂ ਨਹੀਂ ਬਈ, ਹੋਇਆ ਨਹੀਂ।
ਹੋਇਆ ਨਹੀਂਗਾ?
ਨਾ ਨਾ ਨਾ।
ਕੀ ਕੁਛ ਕਰਿਆ ਸੀ ਇਹਦੇ ਤੇ?
ਇਹ ਸਪਰੇਅ ਕਰੀ ਸੀ, ਕਲੋਰੋ ਲਾ ਕੇ ਬੀਜੀ ਸੀ।
ਸਪਰੇਅ ਕਰੀ? ਹੂੰ।
ਕੋਈ ਹੱਲ ਨਹੀਂ। ਦੋ ਤਿੰਨ ਦਿਨ ਸਪਰੇਅ ਕਰੀ ਗਏ, ਇੱਥੇ ਢੋਲੀਆਂ ਚੱਕੀ ਫਿਰਦੇ ਰਹੇ ਆ ਬਈ, ਕੋਈ ਹੱਲ ਨਹੀਂ ਲੱਭਿਆ ਸਾਨੂੰ।
ਤੇ ਸਾਰਾ ਇਹ ਕਿੰਨਾ ਬਾਣਾ ਜਿਹੜਾ ਤੁਸੀਂ ਇਹ ਹੁਣ ਦੁਬਾਰੇ ਵਾਹੀ
ਸਾਰਾ ਵਾਹਣ ਹੈਗਾ ਇਹ 11 ਕਿੱਲੇ ਵਾਂਗੂ ਵਾਹਣ।
11 ਕਿੱਲੇ ਬਾਣਾ।
ਹਾਂ।
ਤੇ ਇਹਦਾ ਇੱਕ ਬਹੁਤ ਵੱਡਾ ਨੁਕਸਾਨ ਕਹਿ ਸਕਦੇ ਆਪਾਂ ਜ਼ਿਮੀਂਦਾਰ ਭਰਾ ਦਾ।
ਹਾਂ, 11 ਕਿੱਲੇ ਇੱਥੇ ਆ, ਕੁਛ ਪਿੰਡ ਕੋ ਉੱਥੇ ਪਿੱਛੇ ਵੀ ਆ ਕੁਛ, ਉਹ ਵੀ ਉਹੀ ਆ, ਉਹ ਵੀ ਕੋਈ ਬੇਕਾਰ ਹੀ ਆ, ਉਹਦੇ ਛਿੱਟਾ ਛੁੱਟਾ ਜਿਹਾ ਦਿੱਤਾ ਸੀ ਬਸ।
ਡੱਬ ਖੜੱਬਾ ਜਾਂ ਉਹਦੇ 'ਚ ਵੀ ਕੋਈ ਉਹ ਨਹੀਂ।
ਤੁਹਾਡੇ ਹਿਸਾਬ ਨਾਲ ਕਿਵੇਂ ਹੈ, ਕੋਈ ਇਹ ਕਾਮਯਾਬੀ ਸੌਦਾ ਹੈਗਾ ਕਿ ਹੈ ਨਹੀਂ? ਕਈ ਭਰਾਵਾਂ ਦੇ ਆਪਾਂ ਦੇਖਦੇ ਹਾਂ ਕਈ ਤਾਂ।
ਕੋਈ ਕਾਮਯਾਬੀ ਨਹੀਂ ਸਾਨੂੰ ਤਾਂ ਲੱਗਦਾ। ਹੁਣ ਜਿਹੜੇ ਵਿੱਚ ਬੰਦਿਆਂ ਨੇ ਨਾਲੇ ਪਹਿਲਾਂ ਪਾਣੀ ਲਾ ਕੇ ਉਹਨਾਂ ਦੀਆਂ ਕਣਕਾਂ ਥੋੜ੍ਹੀਆਂ ਜਿਹੀਆਂ ਮਗਰੋਂ ਪਿਆ ਸੀ।
ਹਾਂ।
ਉਹਨਾਂ ਨੇ ਪਾਣੀ ਲਾ ਕੇ ਵੀ ਛਿੱਟਲ ਕੇ ਦੇਖ ਲਈ ਵਿੱਚ, ਫਿਰ ਉਹਨਾਂ ਨੇ ਉੱਤੇ ਵੀ ਸਪਰੇਅ ਕਰਕੇ ਦੇਖ ਲਈ।
ਅੱਛਾ।
ਹੁਣ ਕੋਰਾ ਇੱਕ ਪਹਿਲਾਂ ਉੱਤੇ ਏਕਾਲੈਕਸ ਦੀ ਕਹਿੰਦੇ ਸੀ, ਏਕਾਲੈਕਸ ਦੀ ਕਰਕੇ ਦੇਖ ਲਈ ਵਿੱਚ ਲੋਕਾਂ ਨੇ, ਹੁਣ ਕੋਰਾਜਨ ਦੀ ਵੀ ਕਰਕੇ ਦੇਖ ਲਈ, ਸੁੰਡ ਹਲੇ ਵੀ ਉਵੇਂ ਹੀ ਫਿਰਦਾ।
ਠੀਕ ਹੈ।
ਜਿਹੜਾ ਹੁਣ ਛਿੱਟਾ ਦੇ ਕੇ ਜੇ ਕੋਈ ਉਹ ਡੱਬ ਪਾ ਤੇ ਜਿਵੇਂ ਉਹ ਆ ਕਣਕ ਖਾਈ ਜਾਂਦਾ, ਛਿੱਟਾ ਦੇ ਕੇ ਉਹ ਕਰਦਾ, ਉਹ ਉੱਤੇ ਜੜ ਜੀ ਲਾ ਲੈਂਦਾ, ਉਹ ਮੁੜ ਕੇ ਗਰੋਥ ਤਾਂ ਕਰਦੀ ਨਹੀਂ ਕਣਕ।
ਕਰਦੀ ਨਹੀਂ, ਡੱਕਾ ਜਿਹਾ ਖੜਾ ਰਹਿੰਦਾ ਕੱਲਾ।
ਜਦੋਂ ਉਹ ਮਿੱਟੀ 'ਚ ਨਹੀਂ ਉਹ ਹੁੰਦੀ, ਉਹਦਾ ਡੱਕਾ ਜਿਹਾ ਖੜਾ ਰਹਿੰਦਾ। ਐਂ ਆ।
ਦੋਸਤੋ, ਇਹ ਆਪਾਂ ਕਿਸਾਨ ਬਾਈ ਨਾਲ ਹਮਦਰਦੀ ਹੈ ਇੱਕ, ਤੁਸੀਂ ਦੇਖ ਹੀ ਸਕਦੇ ਹੋ 10 11 ਕਿੱਲੇ ਬਾਣ ਬਾਈ ਨੇ ਦੱਸਿਆ, ਕਹਿੰਦਾ ਜਿਹੜਾ ਵਾਹਿਆ ਗਾ ਇੱਕ ਬਹੁਤ ਵੱਡਾ ਨੁਕਸਾਨ ਹੈ ਇਹ ਬਾਈ ਦਾ। ਕਿਉਂ ਇੱਥੇ ਜਿਹੜੀ ਕਣਕ ਬੀਜੀ ਆ ਤੁਸੀਂ ਆਪ ਹੀ ਦੇਖ ਸਕਦੇ ਹੋ, ਕਣਕਾਂ ਨੂੰ ਲਗਭਗ ਦੂਜਾ ਪਾਣੀ ਲਾ ਰਹੇ ਨੇ ਜ਼ਿਮੀਂਦਾਰ, ਤੇ ਇਹ ਇੱਕ ਬਹੁਤ ਵੱਡਾ ਜਿਗਰਾ ਇਹਦਾ ਜਿਹਨੇ ਵਿਚਾਰਿਆਂ ਨੇ ਦੁਬਾਰੇ ਕਣਕ ਵਾਹ ਕੇ ਦੁਬਾਰੇ ਬੀਜਣ ਦੀ ਜਿਹੜੇ ਉਹ ਕਰ ਰਿਹਾ ਹੈਗਾ। ਤੇ ਬਾਈ ਨਾਲ ਆਪਣੇ ਕੋਲ ਹੋਰ ਵੀ ਖੜਾ। ਬਾਈ ਕਿਵੇਂ ਹੋ?
ਠੀਕ ਆ ਬਾਈ।
ਤੇ ਆਪਣਾ ਬਾਣੀ ਹੈ ਨਾ?
ਹਾਂਜੀ।
ਤੇ ਕਿਵੇਂ ਇਹਦਾ ਕੋਈ ਹੱਲ ਹੁੱਲ ਹੈਗਾ ਸੀ ਕਿ ਹੈ ਨਹੀਂ?
ਕੋਈ ਹੱਲ ਨਹੀਂ ਸੀ ਬਾਈ, ਉਹ ਤਾਂ ਤਿੰਨ ਵਾਰੀ ਇੱਥੇ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ ਤੇ ਹੁਣ ਅਸੀਂ ਫੋਨ ਕੀਤਾ, ਕੋਈ ਮੁਲਾਜ਼ਮ ਨਹੀਂ ਆਇਆ ਸਰਕਾਰ ਦਾ।
ਆਇਆ ਨਹੀਂ ਕੋਈ?
ਨਾ।
ਅੱਛਾ, ਤੇ ਇਹਦਾ ਕੋਈ ਹੋਰ ਕਿੰਨਾ ਕੁ ਬਾਣ ਸਾਰਾ ਤੁਹਾਡਾ ਇਹ?
11 ਕਿੱਲੇ ਆ ਜੀ।
11 ਕਿੱਲੇ ਬਾਣ, ਦੋ ਸਪਰੇਆਂ ਹੋ ਗਈਆਂ ਸੀ ਲਗਭਗ।
ਹਾਂਜੀ। ਹਾਂਜੀ, ਪਹਿਲਾਂ ਕਲੋਰੋ ਲਾ ਕੇ ਬੀਜੀ ਹੈ ਜੀ ਸਾਰੀ।
ਅੱਛਾ, ਤੇ ਊਂ ਤਾਂ ਸਰਕਾਰਾਂ ਵੱਡੇ ਵਾਅਦੇ ਕਰਦੀਆਂ ਸੀ, ਇੱਥੇ ਸੈਟੇਲਾਈਟ ਵੀ ਫਿਰਦੇ ਹੁੰਦੇ ਸੀ।
ਹੁਣ ਨਹੀਂ ਆਉਂਦਾ ਜੀ ਸੈਟੇਲਾਈਟ, ਉਹਦੀ ਆਉਂਦਾ ਸੀਗਾ ਜੀ।
ਪਹਿਲਾਂ ਜ਼ਿਮੀਂਦਾਰ ਮੰਡੀਆਂ 'ਚ ਹੈਰਾਨ ਹੋਇਆ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਝੋਨਾ ਨਹੀਂ ਚੱਕਿਆ।
ਹਾਂ।
ਤੇ ਹੁਣ ਜੀ ਆਹ ਅੱਗ ਨਹੀਂ ਲਾਉਣ ਦਿੱਤੀ ਤੇ ਇਹ ਤੋਂ ਬਾਅਦ ਆਹ ਦੇਖ ਲਓ ਤੁਹਾਡੇ ਮੂਹਰੇ ਹੀ ਹੈ।
ਤੁਹਾਡੇ ਹਿਸਾਬ ਨਾਲ ਤੁਸੀਂ ਨੌਜਵਾਨ ਕਿਸਾਨ ਹੋ, ਕੀ ਇਹਦਾ ਕੋਈ ਪੱਕਾ ਹੱਲ ਕੀ ਹੋ ਸਕਦਾ?
ਪੱਕਾ ਹੱਲ ਜੀ ਅੱਗ ਹੀ ਹੈ ਇਹਦਾ, ਜਾਂ ਹੋਰ ਫਸਲਾਂ 'ਤੇ MSP ਦਿੱਤੀ ਜਾਵੇ, ਅਸੀਂ ਝੋਨਾ ਲਾਉਣੋਂ ਹਟ ਜਾਂਗੇ।
ਹਾਂਜੀ। ਝੋਨਾ ਲਾਉਣੋਂ ਹਟ ਜਾਂਗੇ।
ਹਾਂਜੀ।
ਠੀਕ ਹੈ। ਤੁਹਾਡਾ ਬਾਈ ਜੀ ਕੀ ਤੁਸੀਂ ਕਹਿਣਾ ਚਾਹੋਗੇ?
ਬਈ ਅੱਗ ਹੀ ਹੱਲ ਹੈ ਇਹਦਾ ਤਾਂ ਯਾਰ।
ਅੱਗ ਹੀ ਹੱਲ ਹੈ?
ਹੂੰ।
ਤੇ ਕੋਈ ਕਾਮਯਾਬ ਹੋਇਆ ਪਿੰਡ 'ਚ ਜਿਹਨੇ ਸੁਪਰ ਸੀਡਰ ਜਾਂ ਹੈਪੀ ਸੀਡਰ?
ਨਾ ਨਾ ਬਈ, ਕਿਸੇ ਦੇ ਨਹੀਂ ਸੀ ਕਾਮਯਾਬ, ਸਾਰਿਆਂ ਦੀ ਸੁੰਡ।
ਸਾਰਿਆਂ ਦੇ ਸੁੰਡ ਹੈ? ਸਾਰੇ ਲਗਭਗ।
ਹਾਂ, ਜਿਨ੍ਹਾਂ ਨੇ ਵਿੱਚ ਪਰਾਲੀ ਰਲਾਈ ਉਹਨਾਂ ਦੇ ਸੁੰਡ ਹੀ ਹੈ ਸਾਰਿਆਂ ਦੇ।
ਅੱਛਾ, ਠੀਕ ਹੈ।
ਹੂੰ।
ਦੋਸਤੋ, ਜਿਵੇਂ ਤੁਸੀਂ ਦੇਖਿਆ ਆਪਾਂ ਬਾਈਆਂ ਨਾਲ ਗੱਲਬਾਤ ਕਰੀ, ਇਹਨਾਂ ਨੇ ਦੱਸਤਾ, ਕਹਿੰਦਾ ਇਹਦਾ ਪੱਕਾ ਹੱਲ ਤਾਂ ਲਗਭਗ ਦੇਖਿਆ ਜਾਵੇ ਤਾਂ ਅੱਗ ਹੀ ਹੈ। ਤੇ ਆਹ ਦੇਖੋ ਕਿੱਡਾ ਵੱਡਾ ਜਿਗਰਾ ਕਰਕੇ ਇਹ ਇੱਕ ਜਿਹੜਾ ਟਰੈਕਟਰ ਤੇ ਕਿਸਾਨ ਬੈਠਾ ਹੈ, ਜੇ ਇਹੀ ਦੱਸ ਸਕਦਾ ਵੀ ਉਹ ਕਿੱਡਾ ਵੱਡਾ ਜਿਗਰਾ ਕਰਕੇ ਕਿਸਾਨ ਆਪਦੀ ਫਸਲ ਵਾਹ ਰਿਹਾ, ਕਿੰਨੇ ਸ਼ੌਂਕ ਨਾਲ ਉਹਨੇ ਆਪਦੇ ਬੀਜੀ ਸੀ ਕਣਕ। ਕਿਉਂ ਹਰੇਕ ਦੀਆਂ ਮਜਬੂਰੀਆਂ, ਹਰੇਕ ਦੇ ਵੱਡੇ ਵੱਡੇ ਕਬੀਲਦਾਰੀਆਂ ਆਪਣੀਆਂ ਹੁੰਦੀਆਂ ਘਰੇ, ਕਿਸੇ ਨੇ ਆਪਦੇ ਪੁੱਤ ਦਾ ਵਿਆਹ ਕਰਨਾ, ਕਿਸੇ ਨੇ ਧੀ ਦਾ, ਕਿਸੇ ਨੇ ਪੁੱਤ ਬਾਹਰ ਤੋਰਨਾ। ਪਰ ਜਦੋਂ ਆਹ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਤਾਂ ਕਿਸਾਨ ਪੂਰੀ ਤਰ੍ਹਾਂ ਕਹਿ ਸਕਦੇ ਨੇ ਇੱਕ ਦਿਨ ਡਗਮਗਾ ਜਾਂਦਾ ਗਾ। ਤੇ ਆਪਾਂ ਇਹ ਕਹਿੰਦੇ ਹਾਂ ਬਾਈ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਭ ਤੋਂ ਇਹ ਪੰਜਾਬ ਤੱਕ ਵੀਡੀਓ ਪਹੁੰਚੇ। ਤੇ ਜਾਂ ਜਿਹੜਾ ਸੁੰਡ ਦਾ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਇਹਦਾ ਹੱਲ ਹੈਗਾ, ਇਹਦਾ ਕੋਈ ਹੱਲ ਨਹੀਂ ਪੱਕਾ। ਐਵੇਂ ਜਿਹੜੇ ਕਹਿੰਦੇ ਆ ਵੀ ਹੱਲ ਹੈਗਾ, ਕੋਈ ਉਹਦਾ ਹੱਲ ਨਹੀਂ। ਜਦੋਂ ਕਣਕ ਨਿਕਲੂਗੀ ਉਦੋਂ ਪਤਾ ਲੱਗੂ। ਦੋ ਦੋ ਪਾਣੀ ਲਾਤੇ ਸੁੰਡ ਵਾਲੀਆਂ ਕਣਕਾਂ ਨੂੰ, ਉਹ ਕੋਈ ਗਰੋਥ ਨਹੀਂ ਕਰੀ, ਤੁਸੀਂ ਦੇਖ ਲਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।